ਆਵੀਂ ਆਵੀਂ ਬਾਬਲ ਆਪਣੀ ਬੇਟੀ ਦੇ ਦੇਸ਼, ਜਦ ਮੈਂ ਆਇਆ ਬੇਟੀ ਨੀ ਕੂੜਾ ਚੱਕੀ ਦੇ ਹੇਠ, ਜਦ ਮੈਂ ਆਇਆ ਬੇਟੀ ਨੀ ਕੂੜਾ ਚੱਕੀ ਦੇ ਹੇਠ। ਬਹਿ ਜਾ, ਬਹਿ ਜਾ ਬਾਬਲ ਮੈਂ ਕੂੜਾ ਸੁੱਟ ਆਵਾਂ ਢੇਰ, ਬਹਿ ਜਾ, ਬਹਿ ਜਾ ਬਾਬਲ ਮੈਂ ਕੂੜਾ ਸੁੱਟ ਆਵਾਂ ਢੇਰ। ਆਵੀਂ, ਆਵੀਂ ਵੀਰਾ ਵੇ ਆਪਣੀ ਭੈਣਾਂ ਦੇ ਦੇਸ਼, ਆਵੀਂ, ਆਵੀਂ ਵੀਰਾ ਵੇ ਆਪਣੀ ਭੈਣਾਂ ਦੇ ਦੇਸ਼। ਜਦ ਮੈਂ ਆਇਆ ਭੈਣੇ ਨੀ ਕੂੜਾ ਚੱਕੀ ਦੇ ਹੇਠ, ਜਦ ਮੈਂ ਆਇਆ ਭੈਣੇ ਨੀ ਕੂੜਾ ਚੱਕੀ ਦੇ ਹੇਠ। ਬਹਿ ਜਾ, ਬਹਿ ਜਾ ਵੀਰਾ ਮੈਂ ਕੂੜਾ ਸੁੱਟ ਆਵਾਂ ਢੇਰ, ਬਹਿ ਜਾ, ਬਹਿ ਜਾ ਵੀਰਾ ਮੈਂ ਕੂੜਾ ਸੁੱਟ ਆਵਾਂ ਢੇਰ। ਆਵੀਂ, ਆਵੀਂ ਚਾਚਾ ਆਪਣੀ ਭਤੀਜੀ ਦੇ ਦੇਸ਼, ਆਵੀਂ, ਆਵੀਂ ਚਾਚਾ ਵੇ ਆਪਣੀ ਭਤੀਜੀ ਦੇ ਦੇਸ਼। ਜਦ ਮੈਂ ਆਇਆ ਭਤੀਜੀ ਨੀ ਕੂੜਾ ਚੱਕੀ ਦੇ ਹੇਠ, ਜਦ ਮੈਂ ਆਇਆ ਭਤੀਜੀ ਨੀ ਕੂੜਾ ਚੱਕੀ ਦੇ ਹੇਠ। ਬਹਿ ਜਾ, ਬਹਿ ਜਾ ਚਾਚਾ ਮੈਂ ਕੂੜਾ ਸੁੱਟ ਆਵਾਂ ਢੇਰ, ਬਹਿ ਜਾ, ਬਹਿ ਜਾ ਚਾਚਾ ਮੈਂ ਕੂੜਾ ਸੁੱਟ ਆਵਾਂ ਢੇਰ। ਆਵੀਂ, ਆਵੀਂ ਮਾਮਾ ਆਪਣੀ ਭਣੇਵੀਂ ਦੇ ਦੇਸ਼, ਆਵੀਂ, ਆਵੀਂ ਮਾਮਾ ਆਪਣੀ ਭਣੇਵੀਂ ਦੇ ਦੇਸ਼। ਜਦ ਮੈਂ ਆਇਆ ਭਣੇਵੀਂ ਕੂੜਾ ਚੱਕੀ ਦੇ ਹੇਠ, ਜਦ ਮੈਂ ਆਇਆ ਭਣੇਵੀਂ ਕੂੜਾ ਚੱਕੀ ਦੇ ਹੇਠ। ਬਹਿ ਜਾ, ਬਹਿ ਜਾ ਮਾਮਾ ਮੈਂ ਕੂੜਾ ਸੁੱਟ ਆਵਾਂ ਢੇਰ, ਬਹਿ ਜਾ, ਬਹਿ ਜਾ ਮਾਮਾ ਮੈਂ ਕੂੜਾ ਸੁੱਟ ਆਵਾਂ ਢੇਰ।